ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਵੀਰ ਦਾ ਕੱਲ੍ਹ ਮੈਸੇਜ ਆਇਆ ਸੀ ਵੀ ਘੋੜਿਆਂ ਦੇ ਵਿੱਚ ਮੋਕ ਦੇ ਉੱਪਰ ਵੀਡੀਓ ਬਣਾਓ। ਉਹਦੇ ਉੱਤੇ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਮੋਕ ਆ ਜਿਹੜੀ, ਕੋਈ ਬਿਮਾਰੀ ਨਹੀਂ ਹੈਗੀ। ਮੋਕ ਕੋਈ ਹੋਈ ਹੋਈ up and down condition ਦਾ, ਜਾਂ ਕਹਿ ਦਈਏ ਵੀ ਹੌਚ ਪੌਚ ਹੋਏ ਕੋਈ ਕੰਮ ਦਾ ਇੱਕ ਨਤੀਜਾ। ਆਹ ਦਿਨਾਂ ਦੇ ਵਿੱਚ ਮੋਕ ਕਿਉਂ ਲੱਗਦੀ ਆ? ਮੋਕ ਦੇ ਮੇਨਲੀ ਪਹਿਲੇ ਤਿੰਨ ਚਾਰ ਕਾਰਨ ਦੇਖ ਲੈਂਦੇ ਆਪਾਂ। ਕੋਈ ਲਿਵਰ ਇਨਫੈਕਸ਼ਨ ਹੋ ਗਈ, ਡਾਈਜੈਸ਼ਨ ਪ੍ਰੋਪਰ ਨਹੀਂ ਹੈਗੀ, ਉਦੋਂ ਵੀ ਮੋਕ ਲੱਗ ਜਾਂਦੀ ਆ। ਜਾਂ ਹਰੇ ਦੇ ਵਿੱਚ ਜਿਹੜਾ ਹਰਾ ਚਾਰਾ ਪਾਉਂਦੇ ਆ, ਉਹ 'ਚ ਵਾਟਰ ਕੰਟੈਂਟ ਜ਼ਿਆਦਾ, ਉਦੋਂ ਵੀ ਮੋਕ ਲੱਗ ਜਾਂਦੀ ਆ। ਅਤੇ ਬਹੁਤ ਸਾਰੇ ਕੇਸਾਂ ਦੇ ਵਿੱਚ ਜਦੋਂ ਜਾਨਵਰ ਕੱਲੀ ਤੂੜੀ ਖਾਂਦੇ ਆ, ਵੈਸੇ ਤਾਂ ਕੱਲੀ ਤੂੜੀ ਪਾਉਣੀ ਓ ਨਹੀਂ ਚਾਹੀਦੀ ਕਦੇ ਵੀ, ਜਦੋਂ ਕੱਲੀ ਤੂੜੀ ਖਾਂਦੇ ਆ ਉਦੋਂ ਵੀ ਲਿੱਦ ਦੇ ਵਿੱਚ ਪਾਣੀ ਮਾਰਨ ਲੱਗ ਜਾਂਦੇ ਆ, ਕਿਉਂਕਿ ਜਿਹੜਾ ਤੂੜੀ ਦੇ ਵਿੱਚ TDM ਆ, ਟੋਟਲ ਡਾਈਜੈਸਟਿਵ ਮੈਟਰ ਆ, ਉਹ ਬਹੁਤ ਥੋੜ੍ਹਾ ਹੁੰਦਾ। ਬਹੁਤ ਸਾਰੇ ਸੱਜਣਾਂ ਨੂੰ ਭੁਲੇਖਾ ਰਹਿੰਦਾ ਵੀ ਕਿਤੇ ਨਾ ਕਿਤੇ ਜਿਹੜੀ ਤੂੜੀ ਆ, ਸੁੱਕਾ ਚਾਰਾ, ਇਹਦੇ ਨਾਲ ਕਿਤੇ ਲਿੱਦ ਕੈੜੀ ਕਰਨਗੇ, ਇਹ ਵੀ ਕੋਈ ਹੈ ਨਹੀਂਗਾ। ਅਤੇ ਤੀਜਾ ਕਾਰਨ ਕੀ ਹੋ ਜਾਂਦਾ, ਜਿਵੇਂ ਉਹਦੇ ਗੱਟ ਦੇ ਵਿੱਚ ਅਲਸਰ ਹੋ ਗਏ, ਕਿਉਂਕਿ ਘੋੜੇ ਦੀ ਜਿਹੜੀ ਪੇਟ ਦੇ ਵਿੱਚ ਡਾਈਜੈਸ਼ਨ ਆ, ਉਹ ਨਾ ਮਾਤਰ ਹੁੰਦੀ ਆ। ਉਹਦੀ ਸਾਰੀ ਜਿਹੜੀ ਡਾਈਜੈਸ਼ਨ ਆ, ਉਹ ਛੋਟੀ ਆਂਤ ਅਤੇ ਵੱਡੀ ਆਂਤ, ਜਿਹਨੂੰ ਆਪਾਂ ਹਿੰਡ ਗੱਟ ਅਤੇ ਫੋਰ ਗੱਟ ਕਹਿੰਦੇ ਆ, ਉਹਦੇ ਵਿੱਚ ਹੋਣੀ ਹੁੰਦੀ ਆ। ਜਦੋਂ ਉਹਦੇ 'ਚ ਅਲਸਰ ਹੋ ਜਾਂਦੇ ਆ, ਉਦੋਂ ਫਿਰ ਘੋੜਿਆਂ ਨੂੰ ਪਰਮਾਨੈਂਟ ਡਾਇਰੀਆ ਹੋ ਜਾਂਦਾ। ਭਾਵ ਕੀ ਆ, ਮੋਕ ਜਿਹੀ ਉਹ ਮਾਰਦੇ ਰਹਿੰਦੇ ਆ ਅਤੇ ਨਾ ਰਾਜੀ ਹੁੰਦੇ ਆ, ਕਿਉਂਕਿ ਜਦੋਂ ਡਾਈਜੈਸ਼ਨ ਅਪਸੈਟ ਹੋ ਗਈ। ਅਤੇ ਜਿਹੜੀ ਅੱਜ ਦੇ ਦਿਨਾਂ ਦੇ ਵਿੱਚ ਕੀ ਆ, ਜਿਹੜਾ ਹੁਣ ਆਪਾਂ ਹਰਾ ਚਾਰਾ ਪਾ ਰਹੇ ਹਾਂ, ਇੱਕ ਤਾਂ ਇਹ ਕੱਚਾ, ਇਹਦੇ ਵਿੱਚ ਵੀ TDM ਘੱਟ ਜਾਂਦਾ, ਅਤੇ ਦੂਸਰੀ ਗੱਲ ਇਹ 'ਚ ਵਾਟਰ ਕੰਟੈਂਟ ਜ਼ਿਆਦਾ ਆ। ਵਾਟਰ ਕੰਟੈਂਟ ਜ਼ਿਆਦਾ ਹੋਣ ਕਰਕੇ ਵੀ ਘੋੜੇ ਨੂੰ ਮੋਕ ਲੱਗਦੀ ਆ। ਅਤੇ ਤੀਜਾ ਕਾਰਨ ਕੀ ਆ, ਕੋਈ ਬਿਮਾਰੀ ਹੋ ਜਾਂਦੀ ਆ, ਕੋਈ ਬੈਕਟੀਰੀਅਲ ਇਨਫੈਕਸ਼ਨ ਹੋ ਗਈ, ਉਦੋਂ ਵੀ ਮੋਕ ਲੱਗ ਜਾਂਦੀ ਆ। ਕਈ ਵਾਰ ਦਾਣਾ ਬਹੁਤ ਜ਼ਿਆਦਾ ਪਾਤਾ ਜਾਂ ਇੱਕਦਮ ਚੇਂਜ ਕਰਤਾ, ਉਦੋਂ ਵੀ ਡਾਈਜੈਸ਼ਨ ਅਪਸੈਟ ਹੋ ਕੇ ਮੋਕ ਲੱਗ ਜਾਂਦੀ ਆ। ਸੋ ਇਸ ਕਰਕੇ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਮੋਕ ਨਾਂ ਦੀ ਕੋਈ ਬਿਮਾਰੀ ਨਹੀਂ ਹੈਗੀ। ਮੋਕ ਇੱਕ ਸਿੰਪਟਮ ਆ, ਮੋਕ ਬਿਮਾਰੀ ਨਾ ਹੋ ਕੇ ਇੱਕ ਸਿੰਪਟਮ ਆ। ਉਹ ਤੁਸੀਂ ਜੇ ਫਾਈਂਡ ਆਊਟ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ ਵੀ ਮੋਕ ਹੋਈ ਕਿਉਂ ਆ, ਫਿਰ ਉਹਦਾ ਸੋਲਿਊਸ਼ਨ ਈਜੀ ਹੋ ਜਾਊਗਾ। ਵੈਸੇ ਤਾਂ ਐਂਟੀ ਡਾਇਰੀਅਲ ਜਿਵੇਂ ਲੋਪਰਾਮਾਈਡ ਵਗੈਰਾ ਆਉਂਦੀਆਂ ਨੇ, ਹੈ ਨਾ, ਪਰ ਉਹ ਵੀ ਪਰਮਾਨੈਂਟ ਸੋਲਿਊਸ਼ਨ ਨਹੀਂ, ਕਿਉਂਕਿ ਜਿੰਨਾ ਚਿਰ ਤੁਸੀਂ ਪ੍ਰੋਬਲਮ ਲੱਭ ਕੇ ਉਹਦਾ ਹੱਲ ਨਹੀਂ ਕਰਦੇ, ਉਨਾ ਚਿਰ ਉਹਦਾ ਕੋਈ ਹੱਲ ਨਹੀਂ ਹੈਗਾ। ਲੋਪਰਾਮਾਈਡ ਐਂਟੀ ਡਾਇਰੀਅਲ ਆਉਂਦੀ ਹੈ, ਜਿਹਦੇ ਵਿੱਚ ਮੈਟਰੋਨਿਡਾਜ਼ੋਲ ਹੁੰਦਾ, ਠੀਕ ਹੈ। ਜੇ ਕੋਈ ਇਨਫੈਕਸ਼ਨ ਆ, ਫਿਰ ਉਹੋ ਜਿਹਾ ਟਰੀਟਮੈਂਟ ਕਰਨਾ ਪਊਗਾ। ਇਸ ਕਰਕੇ ਜਿਹੜੀ ਮੋਕ ਆ, ਮੋਕ ਨਾਂ ਦੀ ਕੋਈ ਬਿਮਾਰੀ ਨਹੀਂ। ਸੋ ਇਹਦੇ ਹੱਲ ਲਈ ਤੁਸੀਂ ਜਾਂ ਤਾਂ ਫਿਰ ਸੁੱਕੇ ਚਾਰੇ ਦਾ, ਜਿਵੇਂ ਮੂੰਗਫਲੀ ਦਾ ਭੋਅ ਹੋ ਜਾਂਦਾ, ਪਰ ਸਾਫ਼ ਸੁਥਰਾ ਹੋਵੇ, ਅਤੇ ਉਹਦੇ ਵਿੱਚ ਹਰਾ ਚਾਰਾ ਰਲਾ ਕੇ ਉਹਨੂੰ ਪਾ ਲਓ, ਜਾਂ ਫਿਰ ਜਾਂ ਜਿਹਨੂੰ ਆਪਾਂ ਹੇ ਕਹਿੰਦੇ ਆ, ਜਿਵੇਂ ਬਾਜਰੇ ਦੀ ਕੁੱਟੀ ਵਗੈਰਾ, ਉਹ ਪਾ ਲਓ, ਉਹਦੇ ਨਾਲ ਹੱਲ ਹੋ ਜਾਊਗਾ। ਬਾਕੀ ਜੇ ਕੋਈ ਇਨਫੈਕਸ਼ੀਅਸ ਡਾਇਰੀਆ, ਇਨਫੈਕਸ਼ਨ ਚਾਰ ਤਰ੍ਹਾਂ ਦੀ ਹੁੰਦੀ ਹੈ ਮੇਨਲੀ, ਪ੍ਰੋਟੋਜੋਆ, ਵਾਇਰਸ, ਬੈਕਟੀਰੀਅਲ ਤੇ ਫੰਗਲ। ਜੇ ਕੋਈ ਮਤਲਬ ਵੀ ਇਨਫੈਕਸ਼ੀਅਸ ਡਾਇਰੀਆ, ਫਿਰ ਉਹਦਾ ਉਸ ਹਿਸਾਬ ਨਾਲ ਟਰੀਟਮੈਂਟ ਕਰਕੇ ਹੱਲ ਹੋਊਗਾ। ਪਰ ਮੈਨੂੰ ਲੱਗਦਾ ਵੀ ਜਿਹੜੇ ਮੋਸਟਲੀ ਕੇਸ ਨੇ ਉਹ ਇੰਡਾਈਜੈਸ਼ਨ ਦੇ ਹੁੰਦੇ ਨੇ, ਜਿਹਦੇ ਵਿੱਚ ਹਰੇ ਚਾਰਿਆਂ ਦੀ ਤੇ ਸੁੱਕੇ ਚਾਰਿਆਂ ਦਾ ਜਿਹੜਾ ਬੈਲੈਂਸ ਆ ਆਪਾਂ ਨਹੀਂ ਕਰ ਪਾਉਂਦੇ। ਠੀਕ ਹੈ ਦੋਸਤੋ, ਮਿਲਦੇ ਆ ਨੈਕਸਟ ਵੀਡੀਓ 'ਚ। ਵੀਡੀਓ ਬਣਾਉਣ ਦਾ ਟਾਈਮ ਹੈ ਨਹੀਂ ਸੀ, ਪਰ ਕਮੈਂਟ ਦਾ ਜਵਾਬ ਦੇਣਾ ਜ਼ਰੂਰੀ ਸੀ, ਸੋ ਇਸ ਕਰਕੇ ਰਸਤੇ 'ਚ ਹੀ ਬਣਾ ਰਿਹਾ। ਧੰਨਵਾਦ ਦੋਸਤੋ।